ਤੁਹਾਡਾ
ਮੇਰਾ ਨਾਮ ਅਮਨਜੋਤ ਕੌਰ ਹੈ।
ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਅੱਜ?
ਮੈਂ ਇੱਥੇ ITI ਦੀ ਵਿਦਿਆਰਥਣ ਹਾਂ, ਜੋ ਕਿ ਅਸੀਂ ਇੱਥੇ ਅੱਜ ਮਾਹੌਲ ਬਣਿਆ ਹੈ ITI ਦੀ ਸਫਾਈ ਦੇ ਰਿਲੇਟਡ ਹੈ। ਇੱਥੇ ਬਹੁਤ ਜ਼ਿਆਦਾ ਗੰਦ ਹੈ। ਅਗਰ ਕਿਸੇ ਕੁੜੀ ਨੂੰ ਕੋਈ ਭਿਆਨਕ ਬਿਮਾਰੀ ਹੁੰਦੀ ਹੈ ਤਾਂ ਉਸਦਾ ਜ਼ਿੰਮੇਵਾਰ ਕੌਣ ਹੋਵੇਗਾ? ਸਿਹਤ ਮੰਤਰੀ ਅਤੇ ਮੁੱਖ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਇੱਥੇ ਕੋਈ ਪੱਕਾ ਸਫਾਈ ਸੇਵਕ ਜਾਂ ਕੋਈ ਸਫਾਈ ਕਰਨ ਵਾਲਾ ਰੱਖਿਆ ਜਾਵੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਗੰਦਗੀ ਆ। ਕੁੜੀਆਂ ਦਿਨੋਂ ਬ ਦਿਨ ਬਿਮਾਰ ਹੋ ਰਹੀਆਂ ਨੇ। ਕੁੜੀਆਂ ਇੱਥੋਂ ਬਹੁਤ ਸਾਰੀਆਂ ਨਾਮ ਕਟਵਾ ਕੇ ਵੀ ਚਲੀਆਂ ਗਈਆਂ ਨੇ, ਕਿਉਂਕਿ ਇੱਥੇ ਸਫਾਈ ਨਹੀਂ ਸੀ। ਬੱਚਿਆਂ ਦੀ ਬਿਮਾਰੀ ਹੈ ਜਿਹੜੀ ਉਹ ਜ਼ਿਆਦਾ ਤੋਂ ਜ਼ਿਆਦਾ ਵੱਧ ਰਹੀ ਹੈਗੀ। ਪਾਣੀ ਪੀਣ ਦਾ ਪ੍ਰਬੰਧ ਵੀ ਨਹੀਂ ਹੈ, ਬਿਲਕੁਲ ਸਾਫ਼ ਪਾਣੀ ਨਹੀਂ ਹੈ। ਇੱਥੇ ਮੱਝਾਂ ਗਾਵਾਂ ਆਉਂਦੀਆਂ ਨੇ, ਉਹੀ ਟੂਟੀਆਂ ਤੋਂ ਬੱਚੇ ਪਾਣੀ ਪੀਂਦੇ ਆ, ਉੱਥੇ ਹੀ ਉਹ ਪਾਣੀ ਪੀ ਕੇ ਜਾਂਦੀਆਂ ਨੇ। ਅਗਰ ਆਪਾਂ ਦੇਖਿਆ ਜਾਈਏ ਬਾਥਰੂਮ ਬਹੁਤ ਜ਼ਿਆਦਾ ਗੰਦੇ ਨੇ। ਉੱਥੋਂ ਤੁਹਾਨੂੰ ਪਤਾ ਹੈ ਨਾ, ਪਰਸਨਲ ਪ੍ਰੋਬਲਮ ਆ, ਕੁੜੀਆਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਰਹੀਆਂ ਨੇ।
ਇਹ ਹੋ ਗਿਆ।
ਮੈਂ ਤਾਂ ਇੱਥੋਂ 6 ਮਹੀਨਿਆਂ ਤੋਂ ਸਟੱਡੀ ਕਰ ਰਹੀ ਹਾਂ, ਬਟ ਸੁਣਨ 'ਚ ਆ ਰਿਹਾ ਕਿ ਇੱਕ ਸਾਲ ਤੋਂ ਜੋ ਪਹਿਲਾਂ ਇੱਥੇ ਸਫਾਈ ਸੇਵਕ ਸੀ ਉਹ ਹੁਣ ਹਟ ਕੇ ਚਲੇ ਗਏ ਨੇ। ਇੱਕ ਸਾਲ ਤੋਂ ਇਹ ਪ੍ਰੋਬਲਮ ਚੱਲ ਰਹੀ ਹੈਗੀ। 250-300 ਦੇ ਕਰੀਬ ਦੇ ਇੱਥੇ ਬੱਚੇ ਜਿਹੜੇ ਉਹ ਸਟੱਡੀ ਕਰ ਰਹੇ ਨੇਗੇ ਅਤੇ ਤਕਰੀਬਨ ਬਹੁਤ ਜ਼ਿਆਦਾ ਬੱਚੇ ਨੇ ਜਿਹੜੇ ਨਾਮ ਕਟਾ ਕੇ ਚਲੇ ਜਾ ਰਹੇ ਨੇ। ਬਹੁਤ ਸਾਰੇ ਬੱਚੇ ਐਬਸੈਂਟ ਰਹਿੰਦੇ ਨੇ। ਟੀਚਰ ਬੋਲਦੇ ਵੀ ਕਿਉਂ ਐਬਸੈਂਟ ਰਹਿੰਦੇ ਨੇ, ਕਿਉਂਕਿ ਬਿਮਾਰੀਆਂ ਫੈਲ ਰਹੀਆਂ ਨੇ ਤਾਂ ਫਿਰ ਬੱਚੇ ਤਾਂ ਆਪਣੇ ਆਪ ਐਬਸੈਂਟ ਹੋਣਗੇ ਹੀ ਹੋਣਗੇ, ਬਿਮਾਰੀ ਦਾ ਕਾਰਨ ਬਣ ਕੇ।
ਠੀਕ ਹੈ।
ਹਾਂਜੀ, ਇਹ ਸਾਡਾ ਜਾਰੀ ਰਹੇਗਾ, ਕਿਉਂਕਿ ਇੱਕ ਦਿਨ ਪਹਿਲਾਂ ਵੀ ਇਕੱਠ ਕੀਤਾ ਗਿਆ ਸੀ। ਪ੍ਰਿੰਸੀਪਲ ਮੈਡਮ ਨੇ ਕਿਹਾ ਕਿ ਅਸੀਂ ਸਫਾਈ ਕਰਾਵਾਂਗੇ ਅੱਜ ਤੋਂ 8-9 ਦਿਨ ਪਹਿਲਾਂ, ਬਟ ਉਹ ਸਫਾਈ ਹੋਈ ਨਹੀਂ ਹੈਗੀ। ਜਸਟ ਇੱਕ ਕਹਿ ਕੇ ਵਾਪਸ ਕਰ ਦਿੰਦੇ ਆ, ਅਸੀਂ ਕਰਾਉਂਦੇ ਹਾਂ ਅਤੇ ਇੱਥੋਂ ਬਾਹਰੋਂ ਬੁਲਾਏ ਜਾਂਦੇ ਨੇ ਸਫਾਈ ਕਰਨ ਲਈ। ਇੱਕ ਦਿਨ ਸਫਾਈ ਕਰੀ ਜਾਂਦੀ ਆ, ਬਾਅਦ ਵਿੱਚ ਉਹੀ ਹਾਲ ਦੁਬਾਰਾ ਤੋਂ ਹੋ ਜਾਂਦਾ ਵਾ।
ਸਰ, ਕੀ ਨਾਮ ਤੁਹਾਡਾ?
ਬਜਿੰਦਰ ਸਿੰਘ ਹੈ ਜੀ।
ਹਾਂ, ਕੀ ਅਹੁਦਾ ਹੈਗਾ ਸਰ ਤੁਹਾਡਾ?
ਮੈਂ ਜੂਨੀਅਰ ਅਸਿਸਟੈਂਟ ਹਾਂ ਸੀ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਲੜਕੀਆਂ ਵੱਲੋਂ ਜੀ?
ਸਰ, ਇਹ ਪ੍ਰੋਸੈਸ ਸਫਾਈ ਸੰਬੰਧੀ ਹੈ ਇਹਨਾਂ ਦਾ। ਇਹ ਸਫਾਈ ਸਾਡੇ ਕੋਲੋਂ ਜਨਵਰੀ 'ਚ ਰਿਟਾਇਰ ਹੋ ਗਏ ਕਰਮਚਾਰੀ ਸਾਡੀ ਜਿਹੜੇ ਸਵੀਪਰ ਸੀ, ਠੀਕ ਹੈ। ਉਸ ਤੋਂ ਬਾਅਦ ਅਸੀਂ ਆਪਦੇ ਵੱਲੋਂ ਸਫਾਈ ਕਰਾ ਰਹੇ ਹਾਂ, ਮੈਡਮ ਕਰਾ ਰਹੇ ਜਾਂ ਮੈਂ ਕਰਾਤੀ, ਕਿਉਂਕਿ ਕਮੇਟੀ 'ਚ ਵੀ ਲਿਖਿਆ ਸੀ, ਕਮੇਟੀ ਵੱਲੋਂ ਬੰਦੇ ਆ ਕੇ ਸਫਾਈ ਕਰਕੇ ਗਏ ਜੀ। ਫਿਰ DC ਦਫ਼ਤਰ ਅਸੀਂ ਲਿਖਿਆ ਸੀ, DC ਵਾਲਿਆਂ ਨੇ ਸਾਫ਼ ਹੀ ਲਿਖਤਾ ਜੀ ਵੀ ਤੁਹਾਡੇ ਆਪਦੇ ਲੈਵਲ ਪੱਧਰ 'ਤੇ, ਸਾਡੇ ਵੱਲੋਂ ਕੋਈ ਉਹ ਨਹੀਂ ਕੀਤਾ ਜਾਊਗਾ ਤੁਹਾਡੇ ਵੱਲੋਂ, ਵੀ ਤੁਸੀਂ ਆਪਣੇ ਪੱਧਰ ਤੋਂ। ਫਿਰ ਕਮੇਟੀ ਵੱਲੋਂ ਵੀ ਅਸੀਂ ਫੋਨ ਕੀਤਾ, ਕਮੇਟੀ ਵਾਲੇ ਨੇ ਖੁਦ ਮੈਨੂੰ ਕਿਹਾ ਜੀ, ਕਹਿੰਦਾ ਵੀ ਤੁਸੀਂ ਫੋਨ ਨਹੀਂ ਕਰਨਾ ਮੁੜ ਕੇ ਅੱਜ ਤੋਂ ਬਾਅਦ, ਠੀਕ ਹੈ ਜੀ। ਫਿਰ ਮੈਂ ਫਿਰ ਵੀ ਆਪਦੇ ਦੁਬਾਰੇ ਫੋਨ ਕੀਤਾ, ਉਹਨਾਂ ਨੂੰ ਬੁਲਾਇਆ, ਫਿਰ ਕਰਾਇਆ। ਮੈਡਮ ਪੁੱਛੋ, ਦੋ ਵਾਰ ਸਫਾਈ ਕਰਾਈ ਅਸੀਂ। ਹੁਣ ਵੀ ਬੰਦੇ ਆਪਾਂ ਬੁਲਾ ਬੁਲਾ ਕੇ ਸਫਾਈ ਕਰ, ਖੁਦ ਵੀ ਆਪ ਝਾੜੂ ਮਾਰ ਕੇ ਅਸੀਂ ਆਪ ਖੁਦ ਸਫਾਈ ਕਰ ਰਹੇ ਹਾਂ ਜੀ। ਨਹੀਂ ਯਕੀਨ ਆਉਂਦਾ, ਆਪਾਂ ਪੁੱਛਾ ਦਾਂਗੇ, ਮੈਡਮ ਤੋਂ ਪੁੱਛ ਲਓ ਜਾਂ ਟੀਚਰਾਂ ਨੂੰ ਵੀ ਪਤਾ ਖੁਦ ਵੀ ਕੁੜੀਆਂ ਦੇ ਜਿਹੜੇ ਪੈੜ ਖਿੰਡੇ ਪਏ ਸੀ, ਮੈਂ ਖੁਦ ਸਾਫ਼ ਕਰਕੇ ਆਇਆ ਜੀ ਝਾੜੂ ਲੈ ਕੇ।
ਇੱਕ ਲੜਕੀਆਂ ਵੱਲੋਂ ਵੀ ਤੁਹਾਡੇ 'ਤੇ ਵੀ ਦੋਸ਼ ਲਾਇਆ ਵੀ ਵੀਡੀਓ ਬਣਾਉਂਦੇ ਸੀ ਉਹਨਾਂ ਨੂੰ ਲੈ ਕੇ ਵੀ ਸਾਨੂੰ।
ਨਹੀਂ, ਉਹ ਮੈਂ ਉਹ ਸਮਝਾ ਰਿਹਾ ਸੀ ਉਹਨੂੰ, ਉਹਨੂੰ ਐਂ ਲੱਗਿਆ ਮਾਰਦਾ ਕਿਤੇ ਵੀ। ਮੈਂ ਕਿਹਾ ਪੁੱਤ ਗੱਲ ਸੁਣ ਪਹਿਲਾਂ, ਤੁਸੀਂ ਬੋਲ ਰਹੇ ਸੀ, ਬਸ ਇੰਨਾ ਕਿਹਾ ਬਸ ਮੈਂ ਵੀ ਗੱਲ ਸੁਣੋ। ਮੈਂ ਕਿਹਾ ਬੰਦਾ ਤੁਹਾਨੂੰ ਸਫਾਈ ਤੱਕ ਮਤਲਬ ਹੈ, ਆਪਾਂ ਸਫਾਈ ਵਾਲੇ ਬੰਦੇ ਹੁਣ ਬੁਲਾ ਲੈਂਦੇ ਹਾਂ ਜਿਹੜੇ ਮਰਜ਼ੀ ਬੰਦੇ, ਵੀ ਰੈਗੂਲਰ ਮੈਂ ਭਰਤੀ ਨਹੀਂ ਕਰ ਸਕਦਾ, ਠੀਕ ਹੈ ਨਾ, ਇਹ ਉੱਪਰੋਂ ਆਉਣੀ ਹੈ। ਰੈਗੂਲਰ ਬੰਦਾ ਨਹੀਂ ਬੁਲਾ ਸਕਦਾ ਮੈਂ। ਕੱਲ੍ਹ ਨੂੰ ਕਿਸੇ ਨੂੰ ਕਹਿੰਦਾ ਜੀ ਬੁਲਾ ਕੇ ਵੀ ਰੈਗੂਲਰ ਹੈ ਕੰਮ, ਅਗਲਾ ਭੁਲੇਖੇ 'ਚ ਵੀ ਪੱਕਾ ਕਰਾਓ ਮੈਨੂੰ, ਉਹ ਕਰਾਓ, ਫਿਰ ਆਪਣੇ 'ਤੇ ਉਹ ਗੱਲ ਉਹ ਸਭ ਉਹਨਾਂ ਨੂੰ ਪਤਾ ਜਾਂਦੀ ਹੈ ਗੱਲ ਦੀ। ਇਸ ਕਰਕੇ ਆਪਾਂ ਨੇ ਆਪਣੇ ਲੈਵਲ 'ਤੇ ਹੀ ਬੰਦੇ ਬੁਲਾ ਕੇ ਸਫਾਈ ਕਰਾ ਰਹੇ ਹਾਂ ਵੀ ਕੁੜੀਆਂ ਦਾ ਚਲੋ ਇੱਕ ਵਾਰ ਸਫਾਈ ਹੋ ਜੇ ਅਤੇ ਹਫ਼ਤੇ 'ਚ 3 ਦਿਨ ਮੈਂ ਬੰਦੇ ਨਾਲ ਗੱਲ ਕਰ, ਘੱਟੋ ਘੱਟ 3 ਦਿਨ ਤਾਂ ਮੈਂ ਕਰਾ ਹੀ ਦੂੰਗਾ, ਇਹ ਗਰੰਟੀ ਮੈਂ ਲਿੱਤੀ ਹੈ ਕੁੜੀਆਂ ਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੂਜਾ ਹੈ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ, ਜੇ ਮੈਂ ਇਹਨਾਂ ਦੇ ਹੱਕ, ਆਪਣੇ ਹੱਕ ਵਿੱਚ ਬੋਲਣ ਜਾ ਰਹੀ ਸੀ ਅਤੇ ਇੱਕ ਸਰਾਂ ਨੇ ਮੇਰੇ ਉੱਤੇ ਹੱਥ ਚੁੱਕਿਆ ਹੈ ਅਤੇ ਇਸ ਦਾ ਮਤਲਬ ਇਹ ਹੈ ਨਾ ਕਿ ਸਾਨੂੰ ਇਹ ਦਬਾਇਆ ਜਾਂਦਾ ਹੈ ਵੀ ਅਸੀਂ ਕੁਛ ਅੱਗੇ ਨਾ ਬੋਲੀਏ।
ਕੀ ਨਾਂ ਉਹਨਾਂ ਦਾ?
ਬਲਵਿੰਦਰ ਸਿੰਘ।
ਨਹੀਂ, ਕੀ ਮਾਮਲਾ ਕੀ ਸੀ ਅਸਲ ਵਿੱਚ, ਕੀ ਕਾਰਨਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਸਫਾਈ ਦੇ ਮਾਮਲੇ ਵਿੱਚ ਹੋ ਰਿਹਾ ਸੀਗਾ। ਸਾਡੇ ਵਾਸ਼ਰੂਮ ਇੰਨੇ ਗੰਦੇ ਨੇ, ਨਾ ਪਾਣੀ ਪੀਣ ਦਾ ਇੰਤਜ਼ਾਮ ਆ, ਕੋਈ ਵੀ ਸਫਾਈ ਨਹੀਂ ਹੈਗੀ ਇੱਥੇ। ਅਸੀਂ ਕਹਿੰਦੇ ਹਾਂ ਵੀ ਸਾਡੀ ਸਫਾਈ ਕੀਤੀ ਜਾਵੇ
ਤੁਹਾਡਾ
ਜਦ ਤੱਕ ਸਾਡੀ ਮੰਗਾਂ ਪੂਰੀਆਂ ਨਾ ਹੋਣ।
ਕਿੰਨੇ ਬੱਚੇ ਕਾਲਜ ਵਿੱਚ ਪੜ੍ਹਦੇ ਹੈਗੇ IT ਦੇ ਵਿੱਚ?
250 ਤੋਂ 3।
ਡਨ।
ਹਾਂ, ਹਾਂਜੀ, ਕੀ ਨਾਮ ਹੈ ਜੀ?
ਮੈਮ, ਕੀ ਨਾਮ?
ਮੈਂ ਨਾ ਸਰਬਜੀਤ ਕੌਰ ਜੀ।
ਮੈਮ, ਕੀ ਕਹਿਣਾ ਚਾਹੁੰਦੇ, ਜਿਹੜਾ ਇੱਕ ਛੋਟੇ ਬੱਚਿਆਂ ਦਾ ਜਾਣੀ ਕਿ ਕਾਲਜ ਹੈਗਾ, ਬੜੀ ਗੰਦਗੀ ਦਾ ਆਲਮ ਦੇਖਿਆ ਜਾ ਰਿਹਾ ਹੈਗਾ, ਬਿਮਾਰੀਆਂ ਵੀ ਫੈਲ ਰਹੀਆਂ ਹੈਗੀਆਂ।
ਮੈਂ ਨਾ ਦੇਖੋ, ਸਾਡੇ ਕੋਲੇ ਇੱਕ ਸਾਲ ਤੋਂ ਕੋਈ ਪੀਐਨ ਨਹੀਂ ਹੈਗਾ, ਜਿਹੜੇ ਹੈਗੇ ਸੀ ਉਹ ਰਿਟਾਇਰ ਹੋ ਗਏ। ਮੈਂ ਆਪਣੇ ਬਿਹਾਫ 'ਤੇ ਕਿੰਨੇ ਵਾਰੀ ਵੀ ਮਤਲਬ ਹਰੇਕ ਮਹੀਨੇ ਵਾਂਗੂ ਸਫਾਈ ਮਤਲਬ ਦੋ ਵਾਰੀ ਵੀ ਕਰਵਾ ਲੈਂਦੇ ਹਾਂ, ਕਈ ਵਾਰੀ ਆਪਦੇ ਪੱਲਿਓਂ ਹੀ ਕਰਵਾ ਰਹੀ ਹਾਂ। ਜਿੰਨੇ ਵਾਰੀ ਵੀ ਸਫਾਈ ਕਰਵਾਈ ਆ, ਸਾਡੇ ਕੋਲ ਪੱਕੇ ਬੰਦੇ ਦਾ ਕੋਈ ਹੱਲ ਨਹੀਂ ਹੋ ਸਕਿਆ ਹਜੇ ਤੱਕ। ਨਾ ਹੀ ਅਸੀਂ ਡਿਪਾਰਟਮੈਂਟ ਨੂੰ ਵਾਰੀ ਵਾਰੀ ਲਿਖ ਕੇ ਦੇ ਚੁੱਕੇ ਹਾਂ ਅਤੇ ਕੋਈ ਉਹਨਾਂ ਨੇ ਵੀ ਕੋਈ ਹੱਲ ਨਹੀਂ ਕਰਿਆ। ਮੈਂ ਆਪਣੇ ਵੱਲੋਂ ਹੀ ਬੁਲਾ ਕੇ ਜਦੋਂ ਵੀ ਕਰਵਾਉਣੀ, ਮੈਂ ਸਫਾਈ ਕਰਵਾਉਂਦੀ ਹਾਂ। ਵੈਸੇ ਮੈਨੂੰ ਵੀ ਪਤਾ ਵੀ ਬੱਚਿਆਂ ਦੀ ਹੈਗੀ ਆ ਸਫਾਈ ਕਰਵਾਉਣ ਵਾਲੀ ਹੈਗੀ ਆ। ਕੱਲ੍ਹ ਵੀ ਮੈਂ ਉਹਨਾਂ ਨੂੰ ਫੋਨ ਕਰਿਆ ਸੀ ਆਪਣੇ ਜਿਨ੍ਹਾਂ ਨੂੰ ਮੈਂ ਬੁਲਾਉਂਦੀ ਹੁੰਦੀ ਹਾਂ, ਤਾਂ ਉਹਨਾਂ 'ਚੋਂ ਇੱਕ ਬਿਮਾਰ ਹੋਣ ਕਾਰਨ ਨਹੀਂ ਆ ਸਕੇ। ਉਹ ਅੱਜ ਉਹਨਾਂ ਨੂੰ ਅੱਜ ਮੇਰੀ ਤੜਕੇ ਹੀ ਬੱਚਿਆਂ ਨਾਲ ਗੱਲ ਹੋਈ ਹੈ ਵੀ ਬੇਟੇ ਅੱਜ ਸ਼ਾਮ ਤੱਕ ਵੀ ਸਫਾਈ ਕਰ ਜਾਣਗੇ ਤੁਹਾਡੀ। ਵੈਸੇ ਹੀ ਬੱਚਿਆਂ ਨੂੰ ਅਸੀਂ ਸਫਾਈ ਵੱਲੋਂ ਵੀ ਕੋਈ ਅਸੀਂ ਆਪਣੇ ਬਿਹਾਫ 'ਤੇ ਵੀ ਹੁਣ ਇਹਨਾਂ ਨੂੰ ਕਿਹਾ ਵੀ ਇੱਕ ਹਫ਼ਤੇ ਦੇ ਵਿੱਚ ਤਿੰਨ ਵਾਰੀ, ਜਾਂ ਅਸੀਂ ਕੋਈ ਪੱਕੇ ਬੰਦੇ ਦਾ ਆਪਦੇ ਵੱਲੋਂ ਹੀ ਕੋਈ ਰੱਖ ਕੇ ਪ੍ਰਬੰਧ ਕਰ ਲਾਂਗੇ। ਵੈਸੇ ਵਿਸ਼ਵਾਸ ਦਿਵਾਉਂਦੇ।
ਮੈਡਮ, ਜਿਵੇਂ ਕਿ ਤੁਸੀਂ ਪ੍ਰਿੰਸੀਪਲ ਹੋ ਇਸ ਕਾਲਜ ਦੇ, ਤੁਹਾਨੇ ਦੇਖਿਆ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਪੀਐਨ 2 ਸਾਲ ਤੋਂ ਆ ਨਹੀਂ ਰਿਹਾ, ਤੇ ਤੁਸੀਂ ਇਸ ਹੈ ਹਾਂਜੀ, ਤੇ ਤੁਸੀਂ ਇਸ ਦਾ ਕਿਉਂ ਨਹੀਂ ਧਿਆਨ ਦਿੱਤਾ ਗਿਆ ਜੀ?
ਹਾਂਜੀ, ਇੱਕ ਸਾਲ ਤੋਂ। ਹਾਂਜੀ, ਇੱਕ ਸਾਲ ਤੋਂ। ਹਾਂਜੀ, ਸਾਲ ਹੋ ਗਿਆ ਉਹਨਾਂ ਨੂੰ। ਨਹੀਂ ਸਰ, ਅਸੀਂ ਨਾ ਵਾਰੀ ਵਾਰੀ ਉਹਨਾਂ ਨੂੰ ਲਿਖ ਕੇ ਡਿਪਾਰਟਮੈਂਟ ਨੂੰ ਵੀ ਲਿਖ ਕੇ ਦੇ ਚੁੱਕੇ ਹਾਂ ਵੀ ਸਾਡੇ ਕੋਲ ਸਫਾਈ ਵਾਸਤੇ ਸਾਡੇ ਕੋਲ ਪ੍ਰਬੰਧ ਕੀਤਾ ਜਾਵੇ, ਵੀ ਸਾਡੇ ਕੋਲ ਹੈ ਨਹੀਂ ਗਾ। ਤਾਂ ਅਸੀਂ ਉਹਨਾਂ ਨੂੰ ਕਿੰਨੇ ਵਾਰੀ ਲਿਖ ਵੀ ਦੇ ਚੁੱਕੇ ਹਾਂ, ਪਰ ਫਿਰ ਵੀ ਮੈਂ ਆਪਣੇ ਬੱਚਿਆਂ ਦੀ ਨੂੰ ਦੇਖਦੇ ਹੋਏ ਮੈਂ ਆਪਣੇ ਵੱਲੋਂ ਵੀ ਸਫਾਈ ਕਰਵਾ ਚੁੱਕੀ ਹਾਂ, ਕਰਵਾਉਂਦੀ ਵੀ ਰਹਿੰਦੀ ਹਾਂ ਅਤੇ ਅੱਜ ਵੀ ਆਉਣਗੇ ਉਹ ਸਫਾਈ ਕਰਨ ਵਾਸਤੇ, ਸਵੇਰੋਂ ਹੀ ਹੋਇਆ।
ਮੈਂ ਅੱਜ ਪ੍ਰੋਟੈਸਟ ਕੀਤਾ ਗਿਆ ਹੈਗਾ, ਜੇਕਰ ਕੋਈ ਬੱਚੇ ਨੂੰ ਕੋਈ ਭਿਆਨਕ ਬਿਮਾਰੀ ਲੱਗਦੀ ਹੈ, ਜ਼ਿੰਮੇਦਾਰ ਕਿਹਨੂੰ ਕਹੋਗੇ? ਜ਼ਿੰਮੇਦਾਰ ਕੌਣ ਹੋਊਗਾ?
ਸਰ, ਮੈਂ ਆਪਣੇ ਵੱਲੋਂ ਬੱਚਿਆਂ ਲਈ ਦੀ ਪੂਰੀ ਕੋਸ਼ਿਸ਼ ਕਰ ਰਹੀ ਹਾਂ ਵੀ ਬੱਚਿਆਂ ਦੀ ਸਫਾਈ ਦਾ ਪ੍ਰਬੰਧ ਕੀਤਾ ਜਾਵੇ, ਜਾਂ ਕਰ ਰਹੀ ਹਾਂ ਮੈਂ ਬੱਚਿਆਂ ਦਾ ਆਪਣੇ ਵੱਲੋਂ ਕਰ ਰਹੀ ਹਾਂ ਮੈਂ। ਠੀਕ ਹੈ
ਮੈਂ ਪਹਿਲਾਂ ਤੋਂ ਹੀ ਯਾਨੀ ਕਿ ਲਗਾਤਾਰ ਮੰਗ ਕੀਤੀ ਜਾ ਰਹੀ ਵੀ ਇੱਥੇ ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ, ਪਰ ਹਜੇ ਤੱਕ ਕਿਉਂ ਨਹੀਂ ਕੀਤਾ ਗਿਆ? ਇੰਨੀ ਦੇਰੀ ਕਿਉਂ ਹੈਗੀ ਆ?
ਸਰ, ਅਸੀਂ ਸਰ ਲਿਖ ਕੇ ਤਾਂ ਦਿੱਤਾ ਹੋਇਆ ਡਿਪਾਰਟਮੈਂਟ ਨੂੰ, ਨਹੀਂ ਕੋਈ ਉੱਧਰੋਂ ਹੱਲ ਹੋ ਸਕਿਆ, ਫਿਰ ਵੀ ਅਸੀਂ ਆਪਣੇ ਵੱਲੋਂ ਬੱਚਿਆਂ ਲਈ ਸਫਾਈ ਦਾ ਪ੍ਰਬੰਧ ਕਰ ਰਹੇ ਹਾਂ।
ਕੌਣ ਕਰ ਜੇਕਰ ਕਿਸੇ ਬੱਚੇ ਨੂੰ ਜਾਂ ਲੜਕੇ ਕੋਈ ਗੱਲਬਾਤ ਹੁੰਦੀ ਆ, ਬਿਮਾਰੀ ਲੱਗ ਜੇ, ਤਾਂ ਅਸਲ ਜ਼ਿੰਮੇਦਾਰ ਕੌਣ?
ਅਸੀਂ ਬੱਚਿਆਂ ਨੂੰ ਮੈਂ ਪੂਰਾ ਵਿਸ਼ਵਾਸ ਦਿਵਾਉਂਦੀ ਹਾਂ ਅੱਜ ਤੋਂ ਹੀ ਇਹਨਾਂ ਨੂੰ। ਅੱਜ ਸਵੇਰੋਂ ਵੀ ਮੇਰੀ ਬੱਚਿਆਂ ਨਾਲ ਗੱਲ ਹੋਈ ਆ ਇਸ ਕਰਨ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ, ਅੱਜ ਸ਼ਾਮ ਤੱਕ ਸਫਾਈ ਹੋ ਜਾਏਗੀ। ਫਿਰ ਵੀ ਅਸੀਂ ਕੋਈ ਨਾ ਕੋਈ ਪ੍ਰਬੰਧ ਜ਼ਰੂਰ ਕਰ ਲੈਂਦੇ ਹਾਂ ਵੀ ਸਫਾਈ ਹੋ ਜਾਇਆ ਕਰੇਗੀ ਬੱਚਿਆਂ ਦੀ।
ਮੈਮ, ਕਿੰਨੇ ਬੱਚੇ ਇਸ IT ਦੇ ਵਿੱਚ ਪੜ੍ਹਦੇ ਹੈਗੇ ਆ?
ਤਕਰੀਬਨ ਹੋਣਗੇ 250 ਦੇ ਕਰੀਬ ਹੋਏਗਾ ਜੀ।
ਕੀ ਨਾਮ ਹੈ ਜੀ ਆਪਣਾ?
ਹਰਦੀਪ ਕੌਰ, ਮੈਂ ਵੂਮੈਨ ITI Barnala ਦੀ ਵਿਦਿਆਰਥਣ ਹਾਂ। ਅਸੀਂ ਅੱਜ ਇੱਥੇ ਮੰਗਾਂ ਲੈਣ ਲਈ, ਆਪਣੇ ਹੱਕ ਲੈਣ ਲਈ ਇਕੱਠੇ ਹੋਏ ਹਾਂ। ਜਦੋਂ ਅਸੀਂ ਵਾਸ਼ਰੂਮ 'ਚ ਜਾਂਦੇ ਹਾਂ, ਉੱਥੇ ਕੁੜੀਆਂ ਦੀ ਬਾਹਲੀ ਸਾਰੀ ਗੰਦਗੀ ਪਈ ਆ, ਨੈਪਕਿਨਸ ਪਏ ਆ, ਜਿਹੜੇ ਕਿ ਸਾਨੂੰ ਸਾਡੇ ਇੰਸਟੀਟਿਊਟ, ਸਾਡੇ ਮੈਡਮ, ਸਾਡੇ ਪ੍ਰਿੰਸੀਪਲ ਸਾਨੂੰ ਕਹਿੰਦੇ ਤੁਸੀਂ ਆਪਣੀ ਸਫਾਈ ਆਪ ਕਰੋ।
ਅਸੀਂ ਅੱਜ ਦਾ ਸਾਲ ਹੋ ਗਿਆ ਸਾਨੂੰ ਡੇਲੀ ਮੈਮ ਕੋਲ ਮੰਗ ਕਰਦੇ ਨੂੰ, ਪਰ ਹਜੇ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਮੈਮ ਸਾਨੂੰ ਡੇਲੀ ਕਹਿ ਦਿੰਦੇ ਅਸੀਂ ਐਪਲੀਕੇਸ਼ਨ ਪਾਉਂਦੇ ਹਾਂ, ਪਾਉਂਦੇ ਹਾਂ, ਅੱਜ ਪੀਅਨ ਆਏਗਾ, ਕੱਲ੍ਹ ਪੀਅਨ ਆਏਗਾ। ਅੱਜ ਵੀ ਅਸੀਂ ਜਦੋਂ ਇੱਥੇ ਧਰਨਾ ਲਾਉਣ ਲੱਗੇ ਹਾਂ ਤਾਂ ਅਸੀਂ ਪਹਿਲਾਂ ਮੈਮ ਨਾਲ ਗੱਲ ਕੀਤੀ। ਮੈਮ ਨੇ ਸਾਨੂੰ ਕਿਹਾ ਅੱਧੇ ਘੰਟੇ ਵਿੱਚ ਪੀਅਨ ਆ ਰਿਹਾ ਸਫਾਈ ਕਰਨ ਦੇ ਲਈ, ਪਰ ਅੱਧੇ ਘੰਟੇ ਤੋਂ 2-3 ਘੰਟੇ ਹੋ ਗਏ ਆ, ਹਜੇ ਤੱਕ ਕੋਈ ਪੀਅਨ ਨਹੀਂ ਆਇਆ, ਨਾ ਕੋਈ ਇੱਥੇ ਸਫਾਈ ਕਰਨ ਆਇਆ ਗਾ। ਤੁਸੀਂ ਅੰਦਰ ਜਾ ਕੇ ਦੇਖੋ, ਕੁੜੀਆਂ ਦੀਆਂ ਨੈਪਕਿਨਸ ਵਗੈਰਾ ਇੱਦਾਂ ਹੀ ਪਈਆਂ ਨੇ, ਜਿਹੜੀਆਂ ਕਿ ਅਸੀਂ ਬਿਮਾਰੀ ਦਾ ਸ਼ਿਕਾਰ ਹੋ ਰਹੇ ਹਾਂ। ਨੈਪਕਿਨਸ ਛੱਡੋ, ਇੱਥੇ ਇੰਨੇ ਪਸ਼ੂ ਆਉਂਦੇ ਹੈਗੇ, ਕੁੱਤੇ ਆਉਂਦੇ ਆ, ਗਾਈਆਂ ਆਉਂਦੀਆਂ ਨੇ, ਜਿਹੜੇ ਕਿ ਨੈਪਕਿਨਸ ਵਗੈਰਾ ਨੂੰ ਚੱਕ ਕੇ ਇੱਧਰ ਉੱਧਰ ਸਿੱਟ ਦਿੰਦੇ ਆ। ਅਸੀਂ ਕਲਾਸਿਸ ਦੇ ਵਿੱਚ ਪੜ੍ਹ ਰਹੇ ਹੁੰਦੇ ਹਾਂ, ਅੰਦਰ ਆ ਕੇ ਕਲਾਸ ਦੇ ਵਿੱਚ ਕੁੱਤੇ ਆ ਜਾਂਦੇ ਹੈਗੇ। ਸਾਰੇ ਸਾਡੀ ਪੜ੍ਹਾਈ ਦਾ ਜਿਹੜਾ ਟਾਈਮ ਹੁੰਦਾ ਉਹ ਇੱਧਰ ਉੱਧਰ ਵੇਸਟ ਹੋ ਜਾਂਦਾ। ਆਉਣ ਸਾਰ ਅਸੀਂ ਉਹ ਕਰਨਾ ਚਾਹੁੰਦੇ ਹਾਂ ਕਿ ਪੜ੍ਹਨਾ ਚਾਹੁੰਦੇ ਹਾਂ, ਸਾਨੂੰ ਸੁਬਾਹ ਸੁਬਾਹ ਚੱਕ ਕੇ ਝਾੜੂ ਫੜਨਾ ਪੈਂਦਾ ਗਾ, ਸਫਾਈ ਕਰਨੀ ਪੈਂਦੀ ਆ। ਸਫਾਈ ਤਾਂ ਅਸੀਂ ਘਰ ਵੀ ਬਹਿ ਕੇ ਕਰ ਸਕਦੇ ਹੈਗੇ ਜੇ ਅਸੀਂ ਕਰਨੀ ਹੋਵੇ, ਪਰ ਅਸੀਂ ਇੱਥੇ ਪੜ੍ਹਨ ਆਉਂਦੇ ਹਾਂ, ਸਾਨੂੰ ਉਹੀ ਨਹੀਂ ਪੜ੍ਹਾਈ ਮਿਲ ਰਹੀ। ਸਾਡਾ ਸਾਰਾ ਟਾਈਮ ਸਫਾਈ ਦੇ ਵਿੱਚ ਲੰਘ ਜਾਂਦਾ ਗਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇੱਕ ਪੱਕੀ ਸਫਾਈ ਕਰਮਚਾਰੀ ਚਾਹੀਦੀ ਹੈ, ਇੱਕ ਨਹੀਂ ਤਿੰਨ ਚਾਹੀਦੀਆਂ ਨੇ, ਕਿਉਂਕਿ ITI ਬਹੁਤ ਵੱਡੀ ਹੈ, ਇੱਥੇ ਲਗਭਗ 7-8 ਟਰੇਡਸ ਨੇ, ਜਿਹਦੇ ਕਰਕੇ ਸਾਨੂੰ ਇੱਕ ਤਿੰਨ ਚਾਰ ਪੀਅਨਸ ਚਾਹੀਦੀਆਂ ਹੀ ਚਾਹੀਦੀਆਂ ਨੇ।
ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਮੇਰੇ ਵੱਲੋਂ, ਮੇਰਾ ਨਾਮ ਰਾਣੀ ਹੈ। ਸਾਨੂੰ ਦੂਜਾ ਸਾਲ ਹੋ ਗਿਆ ਇਹ IT ਵਿੱਚ, ਸਾਨੂੰ ਅੱਜ ਤੱਕ ਸਫਾਈ ਨਹੀਂ ਮਿਲੀ ਇਹ ITI 'ਚ। ਜਿੰਨਾ ਮਰਜ਼ੀ ਸਾਨੂੰ ਦੂਜਾ ਸਾਲ ਲੱਗ ਗਿਆ, ਇੱਥੇ ਇੱਕ ਵਾਰ ਵੀ ਸਫਾਈ ਨਹੀਂ ਕਰਾਈ ਗਈ। ਟੀਚਰ, ਅਸੀਂ ਪ੍ਰਿੰਸੀਪਲ ਮੈਮ ਨਾਲ ਕਿੰਨੇ ਵਾਰੀ ਗੱਲ ਕੀਤੀ ਹੈ ਵੀ ਤੁਸੀਂ ਸਾਨੂੰ ਸਫਾਈ ਕਰਾ ਕੇ ਦਿਓ। ਉਹ ਕਹਿੰਦੇ ਨੇ ਵੀ ਸ਼ਾਮ ਤੱਕ ਕਰਾ ਦਾਂਗੇ ਜਾਂ ਕੱਲ੍ਹ ਨੂੰ ਕਰਾ ਦੇਣਗੇ। ਅਸੀਂ ਫੋਨ ਕੀਤਾ ਸੀਗਾ, ਉਹ ਬਿਮਾਰ ਨੇ ਆਇਆ ਗਾ। ਇਹ ਕਦੇ ਕੋਈ ਐਕਸਕਿਊਜ਼ ਲਾ ਦਿੰਦੇ, ਕਦੇ ਕੋਈ ਲਾ ਦਿੰਦੇ ਨੇ। ਸਾਡਾ ਕੋਈ ਜਿੰਨੇ ਵੀ ਸਾਡੇ ਤੋਂ ਪੈਸੇ ਲੈਂਦੇ ਨੇ, ਜਿੰਨਾ ਵੀ ਕੁਛ ਵੀ ਕਰਨਾ ਹੁੰਦਾ ਨੇ ਅਸੀਂ ਨੇ, ਉਹਦੇ ਵੀ ਪੈਸੇ ਲੈਂਦੇ ਨੇ। ਜੇ ਕੋਈ ਪ੍ਰੋਗਰਾਮ ਕਰਨਾ ਹੁੰਦਾ, ਲੋਹੜੀ ਦਾ ਕੋਈ ਵੀ ਫੰਕਸ਼ਨ ਕਰਨਾ ਹੁੰਦਾ, ਉਹਦੇ ਵੀ ਪੈਸੇ ਅਸੀਂ ਇਕੱਠੇ ਕਰਦੇ ਹਾਂ ਸਟੂਡੈਂਟ ਸਾਰੇ। ਅਸੀਂ ਹੁਣ ਪਿੱਛੇ ਵੀ ਲੋਹੜੀ ਦਾ ਫੰਕਸ਼ਨ ਕੀਤਾ ਸੀਗਾ, ਉਹਦਾ ਵੀ ਪੈਸੇ ਅਸੀਂ ਆਪ ਇਕੱਠੇ ਕਰਦੇ ਹਾਂ। ਅਤੇ ਜਿਹੜੀ ਗੱਲ ਰਹੀ ਬਾਕੀ ਸਰਕਾਰ ਵੱਲੋਂ ਸਾਡੇ ਵਾਸਤੇ ਜਿਹੜੇ ਪੈਸੇ ਪਾਉਂਦੇ ਨੇ ਰੋਅ ਮਟੀਰੀਅਲ ਲਈ, ਉਹਨਾਂ ਵਿੱਚੋਂ ਸਾਨੂੰ 1 ਰੁਪਈਆ ਵੀ ਨਹੀਂ ਦਿੱਤਾ ਜਾਂਦਾ। ਅਸੀਂ ਆਪਦੇ ਪੱਲੇ ਆਪ ਸਾਰੇ ਪ੍ਰੋਜੈਕਟ ਤਿਆਰ ਕਰਦੇ ਆਂਗੇ। ਸਾਨੂੰ ਮੇਨ ਸਮੱਸਿਆ ਇਹ ਹੈ ਕਿ ਸਾਨੂੰ ਇਸ IT ਵਿੱਚ ਇੱਕ ਪੀਅਨ ਚਾਹੀਦਾ, ਪੱਕਾ ਚਾਹੀਦਾ, ਪੱਕਾ ਕਰਮਚਾਰੀ ਚਾਹੀਦਾ ਸਾਨੂੰ।
ਬਾਥਰੂਮਾਂ ਦਾ ਕੀ ਹਾਲ ਆ?
ਬਾਥਰੂਮਾਂ ਦਾ ਬਹੁਤ ਬੁਰਾ ਹਾਲ ਹੈਗਾ, ਕਿੱਥੇ ਇੱਥੇ ਕੁੱਤੇ ਵੜ ਜਾਂਦੇ ਨੇ। ਕਦੇ ਸਾਨੂੰ ਕਹਿੰਦੇ ਪ੍ਰਿੰਸੀਪਲ ਮੈਮ ਵੀ ਤੁਸੀਂ ਆਪ ਜਾ ਕੇ ਚੱਕ ਲਓ ਉਹਨਾਂ ਨੂੰ, ਤੁਸੀਂ ਗਾਹ ਪਾਉਣੇ, ਅਸੀਂ ਕੀ ਕਿੱਥੇ ਜਾਈਏ? ਇਸ ਕਰਕੇ ਸਾਡੀ ਕਲਾਸ 'ਚ ਵੀ, ਸਾਰੀ IT 'ਚ ਵੀ ਕੁੜੀਆਂ ਵੀ ਬਹੁਤ ਨਾਮ ਕਟਾ ਕੇ ਚਲੀਆਂ ਗਈਆਂ ਇੱਥੋਂ।
ਹਾਂ, ਹਾਂਜੀ।
ਸਾਨੂੰ ਇਹ ਸਫਾਈ ਨਾ ਹੋਣ ਕਰਕੇ ਕਈ ਬਿਮਾਰੀਆਂ ਲੱਗ ਚੁੱਕੀਆਂ ਨੇਗੀਆਂ, ਜਿਸ ਕਰਕੇ ਕਈ ਕੁੜੀਆਂ ਬਿਮਾਰ ਹੋ ਚੁੱਕੀਆਂ ਨੇਗੀਆਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਮਲਜੀਤ ਕੌਰ ਹੈ ਅਤੇ ਮੈਂ ਇਸ ITI ਦੇ ਵਿੱਚ ਪੜ੍ਹਦੀ ਨੂੰ 6 ਮਹੀਨੇ ਹੋ ਗਿਆ ਅਤੇ 6 ਮਹੀਨਿਆਂ ਦੇ ਵਿੱਚ ਸਾਡੀ ਕਾਲਜ ਦੇ ਵਿੱਚ ਬਿਲਕੁਲ ਵੀ ਸਫਾਈ ਨਹੀਂ ਰਹੀ ਅਤੇ ਇਹਦੇ ਨਾਲ ਸਾਡੀ ਜਿਹੜੀ ਨਹੀਂ ਸਫਾਈ ਹੋ ਰਹੀ, ਉਹਦੇ ਨਾਲ ਅਸੀਂ ਕੁੜੀਆਂ ਬਿਮਾਰ ਹੋ ਰਹੀਆਂ। ਦਿਨ ਤੋਂ ਦਿਨ ਸਾਡੀ ਕਲਾਸ ਦੇ ਵਿੱਚ ਕੁੜੀਆਂ ਦੀ ਗਿਣਤੀ ਘੱਟਦੀ ਜਾ ਰਹੀ ਹੈ, ਕਿਉਂਕਿ ਉਹ ਬਿਮਾਰ ਹੁੰਦੀਆਂ ਜਾਂਦੀਆਂ ਨੇ, ਕਿਉਂਕਿ ਨਾ ਤਾਂ ਇੱਥੇ ਗਰਾਊਂਡ ਦੇ ਵਿੱਚ ਸਫਾਈ ਹੁੰਦੀ ਆ ਅਤੇ ਨਾ ਕਲਾਸਾਂ ਦੇ ਵਿੱਚ, ਨਾ ਬਾਥਰੂਮਾਂ ਦੇ ਵਿੱਚ। ਅਤੇ ਅਸੀਂ ਕਲਾਸਾਂ ਦੀ ਤਾਂ ਸਫਾਈ ਕਰ ਲੈਂਦੇ ਹਾਂ ਆ ਕੇ, ਪਰ ਬਾਥਰੂਮਾਂ ਦੀ ਕੌਣ ਕਰੇ? ਅਤੇ ਮੈਮ ਅਤੇ ਜਿਹੜੇ ਮੈਮ ਦੇ ਬਾਥਰੂਮ ਨੇ ਉਹ ਸਾਰੇ ਬੰਦ ਹੁੰਦੇ ਕਿਉਂਕਿ ਲੋਕ ਰੱਖ ਕੇ ਰੱਖਦੇ ਆ। ਜਿਹੜੇ ਕੁੜੀਆਂ ਦੇ ਬਾਥਰੂਮ ਹੁੰਦੇ ਆ ਉਹ ਇੱਦਾਂ ਹੀ ਗੰਦੇ ਹੋਏ ਪਏ ਨੇ। 6 ਮਹੀਨੇ ਹੋ ਗਏ ਸਾਨੂੰ ਸਫਾਈ ਨਹੀਂ ਦਿਖ ਰਹੀ ਅਤੇ ਸਾਨੂੰ ਇੱਕ ਪੀਅਨ ਚਾਹੀਦਾ ਆ ਇਹਦੇ ਵਿੱਚ। 6 ਮਹੀਨਿਆਂ ਦੇ ਵਿੱਚ ਤਾਂ ਸਾਨੂੰ
ਸਾਲ ਹੋ ਗਿਆ ਕਹਿੰਦੇ ਉਹਨੂੰ।
ਇੱਕ ਸਾਲ ਤਾਂ ਕਹਿੰਦੇ ਹੋ ਗਿਆ ਵੀ ਰਿਟਾਇਰ ਹੋ ਗਏ।
ਜਿਵੇਂ ਕਿ ਤੁਸੀਂ ਬਾਥਰੂਮ ਦਿਖਾਏ ਸਾਨੂੰ ਕਿ ਬਹੁਤ ਗੰਦੇ, ਕਿ ਅਕਸਰ ਹੀ ਉਸੇ ਤਰੀਕੇ ਨਾਲ
ਹਾਂਜੀ, ਇੱਦਾਂ ਹੀ ਹੁੰਦੇ ਨੇ ਜੀ, ਇੱਦਾਂ ਹੀ ਹੁੰਦੇ ਨੇ, ਇੱਦਾਂ ਹੀ ਹੁੰਦੇ ਨੇ।
ਹਮੇਸ਼ਾ ਹੀ ਇੱਦਾਂ ਰਹਿੰਦੇ ਆ ਸਰ।
ਜਦੋਂ ਵੀ ਅਸੀਂ ਆਉਂਦੇ ਹਾਂ, ਸੁਬਾਹ ਵੀ ਆਉਂਦੇ ਹਾਂ, ਸ਼ਾਮ ਨੂੰ ਵੀ ਜਾਂਦੇ ਹਾਂ, ਇੱਦਾਂ ਹੀ ਹੁੰਦੇ ਨੇ ਉਹ। ਸਾਨੂੰ ਕਹਿ ਦਿੰਦੇ ਪ੍ਰਿੰਸੀਪਲ ਮੈਮ ਵੀ ਅਸੀਂ ਸ਼ਾਮ ਨੂੰ ਕਰਾ ਦਾਂਗੇ, ਪਰ ਸੁਬਾਹ ਨੂੰ ਆ ਕੇ ਫਿਰ ਉੱਦਾਂ ਦੀ ਉੱਦਾਂ ਹੁੰਦੇ ਹੀ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇੱਕ ਪੀਅਨ ਦੀ ਮੰਗ ਕਰਦੇ ਹਾਂ, ਪੱਕੇ ਪੀਅਨ ਦੀ, ਜਿਹੜਾ ਸਾਡੀ ਕਾਲਜ ਦੀ ਸਫਾਈ ਕਰੇ।
ਪੱਕੇ ਪੀਅਨ ਦੀ।
ਜੇ ਮਤਲਬ ਕਿ ਸਕੂਲ ਪ੍ਰਸ਼ਾਸਨ ਤੁਹਾਡੀ ਮੰਗ ਨਹੀਂ ਮੰਨਦਾ ਤਾਂ ਕੀ ਕਰੋਗੇ?
ਅਸੀਂ ਧਰਨਾ ਲਾਵਾਂਗੇ ਜੀ।
ਧਰਨੇ ਲਗਾਵਾਂਗੇ ਜੀ,
ਅਸੀਂ ITI 'ਚ ਧਰਨਾ ਲਾਵਾਂਗੇ।
ਅਸੀਂ ਕਾਲਜ ਫਿਰ ਕਾਲਜ ਦੇ ਵਿੱਚੋਂ ਨਾਮ ਕਟਾਵਾਂਗੇ, ਕਿਉਂਕਿ ਜਦੋਂ ITI ਬੰਦ ਹੋਊਗੀ, ਜਦੋਂ ਸਫਾਈ ਨਹੀਂ ਹੁੰਦੀ ਇਹਦੇ ਵਿੱਚ, ITI ਦੇ ਵਿੱਚ ਸਫਾਈ ਨਹੀਂ ਹੁੰਦੀ ਤਾਂ ਫਿਰ ਕਿੱਦਾਂ ਪੜ੍ਹਾਂਗੇ?
ਨਹੀਂ ਤਾਂ ਅਸੀਂ ਨਾਮ ਕਟਾਵਾਂਗੇ।